ਪਾਣੀ ਨੇ ਕਿਸ ਕਦਰ ਪੰਜਾਬ 'ਚ ਤਬਾਹੀ ਮਚਾਈ ਹੋਈ ਹੈ, ਇਸ ਦੀਆਂ ਤਾਜ਼ਾ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਬੀਐਸਐਫ ਚੌਂਕੀ ਦੇ ਵਿੱਚ ਪਾਣੀ ਵੜ ਜਾਂਦਾ। ਜੀ ਹਾਂ, ਫਿਰੋਜ਼ਪੁਰ ਦੇ ਵਿੱਚ ਬੀਐਸਐਫ ਚੌਂਕੀ ਸਤਪਾਲ ਦੇ ਵਿੱਚ ਹੜ੍ਹ ਦਾ ਪਾਣੀ ਵੜ ਗਿਆ। ਇਸ ਤੋਂ ਇਲਾਵਾ ਪਿੰਡ ਨਵੀਂ ਗੱਟੀ ਰਾਜੋਕੇ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ। ਤਸਵੀਰਾਂ ਵੇਖ ਸਕਦੇ ਹੋ ਕਿ ਕਈ ਘਰ ਡੁੱਬਦੇ ਨਜ਼ਰ ਆ ਰਹੇ ਨੇ। ਘਰਾਂ ਦੀ ਨਿਚਲੀ ਥਾਂ ਤੇ ਅ, ਬੜੇ ਜਿਹੜੇ ਲੋਕ ਰਹਿ ਰਹੇ ਸੀ, ਉਹ ਪਾਣੀ ਦੇ ਵਿੱਚ ਡੁੱਬ ਵੀ ਗਏ ਨੇ। ਜੀ ਹਾਂ, ਲੋਕ ਆਪਣੇ ਪਸ਼ੂਆਂ ਨੂੰ ਪਾਣੀ ਦੇ ਵਿੱਚੋਂ ਕੱਢ ਰਹੇ ਨੇ, ਸੁਰੱਖਿਅਤ ਥਾਵਾਂ ਤੇ ਲੈ ਕੇ ਜਾ ਰਹੇ ਨੇ। ਲੋਕਾਂ ਦਾ ਕਹਿਣਾ ਹੈ ਕਿ ਪਾਣੀ ਅਜੇ ਹੋਰ ਤਬਾਹੀ ਮਚਾਏਗਾ। ਅ, ਦੱਸ ਦਈਏ ਕਿ ਪਾਣੀ ਦੀ ਚਪੇਟ ਦੇ ਵਿੱਚ ਉਹਨਾਂ ਦੇ ਘਰ ਆ ਗਏ ਨੇ। ਲੋਕ ਕਾਫੀ ਪਰੇਸ਼ਾਨ ਨੇ। ਉਹਨਾਂ ਨੇ ਕਿਹਾ ਕਿ ਪਾਕਿਸਤਾਨ ਦੇ ਵੱਲੋਂ ਪਿੰਡ ਟੇਂਡੀਵਾਲਾ ਦੇ ਵੱਲੋਂ ਪਾਣੀ ਦੀ ਮਾਰ ਹੈ ਜਿਹੜੀ ਕਿ ਉਹਨਾਂ ਦੇ ਘਰਾਂ ਤੇ ਪਈ ਹੈ। ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਇਹ ਖਾਣ ਪਾਣ ਨੂੰ ਸਮਾਨ ਲੈ ਕੇ ਵੀ ਉਹਨਾਂ ਦੇ ਘਰਾਂ ਤੱਕ ਨਹੀਂ ਪਹੁੰਚਾਇਆ ਜਾ ਰਿਹਾ। ਬਾਰਿਸ਼ ਦੇ ਚੱਲਦੇ ਉਹਨਾਂ ਨੂੰ ਜ਼ਿਆਦਾ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਸਵੀਰਾਂ ਫਿਰੋਜ਼ਪੁਰ ਦੀਆਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਬੀਐਸਐਫ ਚੌਂਕੀ ਦੇ ਵਿੱਚ ਕਿਸ ਕਦਰ ਪਾਣੀ ਵੜ ਗਿਆ ਹੈ, ਤੁਸੀਂ ਇਹਨਾਂ ਤਸਵੀਰਾਂ 'ਚ ਵੇਖ ਸਕਦੇ ਹੋ।
ਬਿਲਕੁਲ ਬੰਨ ਹੈ ਇਹ।
ਇਹ ਦਰਿਆ?
ਹਾਂਜੀ ਹਾਂਜੀ, ਇਹ ਦਰਿਆ ਹੈ ਸਾਰਾ, ਇਹ ਸਤਲੁਜ ਦਰਿਆ, ਅੱਗੇ ਟੈਂਡੀ ਵਾਲਾ। ਪਹਿਲਾਂ ਪ੍ਰਸ਼ਾਸਨ ਨੇ ਕੀ ਕੀਤਾ, ਦੋ ਦਿਨ ਪਹਿਲਾਂ ਬਸ ਲੋਕਾਂ ਨੂੰ ਲਾ ਕੇ ਨਰੇਗਾ ਤੇ ਉਹਨਾਂ ਨੇ ਉਹ ਪਾਣੀ ਰੋਕਣ ਵਾਲੀ ਗੱਲ ਨਹੀਂ ਕੀਤੀ। ਜੇ ਉਹ ਕਰਦੇ ਤਾਂ ਅੱਜ ਇਹ ਗੱਟੀ ਰਾਜੋਕੇ ਨੂੰ ਪਾਣੀ ਨਾ ਆਉਂਦਾ ਜਾਂ ਪਖੜੇ ਵਾਲਾ ਬੰਨ ਨਾ ਟੁੱਟਦਾ। ਸਿਰਫ ਆਪਣਾ ਇੱਕ ਪੈਸੇ ਹੀ ਬਣਾਉਣ ਦੀ ਖਾਤਰ ਜਨਤਾ ਨੂੰ ਲਾਤਾ ਔਰ ਪੈਸੇ ਆਪਣੇ ਕੁਰਸੀਆਂ ਤੇ ਬੈਠ ਕੇ ਆਪਣਾ ਜੋ ਪੈਸਾ ਹੈ ਉਹ ਪਾ ਕੇ ਆਪ ਖਾ ਗਏ।
ਏਸੀਆਂ ਥੱਲੇ ਬਾਬੂ ਬੈਠੇ ਆਏ ਨਹੀਂ ਕਿ ਤੁਹਾਡੇ ਕੋਲ ਜਾਂ ਸਾਰ ਲੈਣ?
ਬਿਲਕੁਲ ਨਹੀਂ ਆਏ। ਬਸ ਡੀਸੀ ਸਾਹਿਬ ਆਏ ਸੀ, ਉਹਨਾਂ ਨੇ ਨਰੇਗਾ ਦੀ ਟੀਮ ਲਾਈ, ਪਰ ਨਰੇਗਾ ਦੀ ਟੀਮ ਲਾਉਣ ਦਾ ਫਾਇਦਾ ਆਪਾਂ ਨੂੰ ਫੇਰ ਹੀ ਹੈ ਜੇ ਆਪਾਂ ਪਾਣੀ ਦਾ ਪਾਣੀ ਰੋਕਣ ਦਾ ਪ੍ਰਬੰਧ ਕਰੀਏ, ਪਰ ਉਹਦੇ ਵਿੱਚ ਬਸ ਗੱਟੇ ਪਾਈ ਗਏ, ਸਿੱਟ ਤੇ ਅੱਗੇ ਲੁੜ ਗਏ, ਉਹਦੇ 'ਚ ਕੋਈ ਪ੍ਰਬੰਧ ਨਹੀਂ ਹੋਇਆ। ਹੁਣ ਉਹਦੇ ਕਰਕੇ ਗੱਟੀ ਰਾਜੋਕੇ, ਹਜ਼ਾਰਾ, ਨਵੀਂ ਗੱਟੀ ਰਾਜੋਕੇ ਔਰ ਗੱਟੀ ਰਾਜੋਕੇ, ਇਹ ਚਾਰ ਪਿੰਡਾਂ ਨੂੰ ਨੁਕਸਾਨ ਹੋਇਆ ਹੈ। ਇਹਦੇ ਵਿੱਚ ਫਸਲਾਂ ਵੀ ਡੁੱਬ ਗਈਆਂ ਨੇ ਔਰ ਹੁਣ ਜੋ ਬੰਨ ਡੁੱਬਿਆ, ਅ, ਬ- ਬੰਨ ਟੁੱਟਿਆ, ਇਹਦੇ ਕਰਕੇ ਪੂਰਾ ਪਖੜਾ ਡੁੱਬੇਗਾ।
ਕਈ ਪਿੰਡਾਂ ਨੂੰ ਤਬਾਹ ਕਰੇਗਾ ਇਹ।
ਬਹੁਤ ਪਿੰਡਾਂ ਨੂੰ ਤਬਾਹ ਕਰੇਗਾ ਇਹ ਜੋ ਹੁਣ ਬੰਨ ਟੁੱਟਿਆ। ਤੇ ਇਸ ਕਰਕੇ ਪ੍ਰਸ਼ਾਸਨ ਨੇ ਕੋਈ ਸਾਰ ਨਹੀਂ ਲਈ। ਇੱਥੇ ਪ੍ਰਸ਼ਾਸਨ ਅਜੇ ਤੱਕ ਨਹੀਂ ਪਹੁੰਚਿਆ ਕਿ ਆਪਾਂ ਜਾ ਕੇ ਦੇਖੀਏ ਬੰਨ ਟੁੱਟਾ ਹੈ, ਉਹਦੀ ਰੋਕਥਾਮ ਕਰੀ, ਪਰ ਉਹਨਾਂ ਨੇ ਕਰਨਾ ਹੀ ਕੁਝ ਨਹੀਂ ਜੀ, ਉਹਨਾਂ ਬਿਲਕੁਲ ਕੁਝ ਨਹੀਂ ਕਰਨਾ।
ਕੀ ਆਪਣੀਆਂ ਫੋਟੋਆਂ ਨਾਲ ਸੀਮਤ ਹੁੰਦਾ ਜੀ, ਕੀ ਗੱਲ?
ਹਾਂ, ਬਸ ਉਹ ਆ ਕੇ ਫੋਟੋਆਂ ਕਰਾਈਆਂ, ਚਲੋ ਜੀ ਸੋਸ਼ਲ ਮੀਡੀਆ ਤੇ ਅਸੀਂ ਉੱਥੇ ਗਏ ਸੀ ਟੈਂਡੀ ਵਾਲਾ, ਗੱਟੀ ਰਾਜੋ ਕਿ ਨਾ ਆਉਣ ਨਾਲ ਕੀ ਹੋਣਾ ਹੈ? ਕੰਮ ਕਰਕੇ ਦਿਖਾਓ, ਇੱਥੇ ਖੜੋ, ਇੱਥੇ ਦਿਨ ਰਾਤ ਖੜੋ। ਲੋਕ ਅਸੀਂ ਵੀ ਖੜੇ ਹੀ ਆ ਨਾ। ਪਿਛਲੇ ਹਾਲਾਤ ਖਰਾਬ ਹੋਏ, ਆਪਾਂ ਲਾ ਲਈਏ ਜੋ ਪਾਕਿਸਤਾਨ ਇੰਡੀਆ ਜੋ ਵੀ ਜੰਗ ਦਾ ਸੀ, ਉਦੋਂ ਵੀ ਅਸੀਂ ਖੜੇ ਆ, ਇਹ ਬਾਰਡਰ ਵਾਲੇ ਲੋਕ ਹੀ ਖੜੇ ਆ। ਅੱਜ ਪਾਣੀ ਹੈ, ਫਿਰ ਵੀ ਸਾਨੂੰ ਹੀ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ।
ਕੋਈ ਅਧਿਕਾਰੀ ਨਹੀਂ ਆਇਆ?
ਕੋਈ ਅਧਿਕਾਰੀ ਇੱਥੇ ਨਹੀਂ ਪਹੁੰਚਿਆ।
ਫਿਰੋਜ਼ਪੁਰ ਤੋਂ ਬੌਬੀ ਖੁਰਾਨਾ ਦੀ ਰਿਪੋਰਟ।